ਸਰਦਾਰ ਨਿਵਾਇਸ 2.5 YouTube ਚੈਨਲ ਤੇ ਤੁਹਾਡਾ ਸਵਾਗਤ ਹੈ ਕਹਾਣੀ 27 ਜਨਵਰੀ ਇਸ ਥੜੇ ਉੱਤੇ ਇੱਕ ਵੱਡੇ ਛਤਰ ਹੇਠਾਂ ਰਾਸ਼ਟਰਪਤੀ ਜੀ ਬੈਠੇ ਸਨ ਪ੍ਰੇਸ਼ ਸਲਾਮੀ ਲਈ ਰਾਸ਼ਟਰਪਤੀ ਜੀ ਇੱਥੇ ਖਲੋ ਇੱਥੇ ਖਲੋਤੇ ਸਨ ਇੱਥੇ ਮਲਕਾ ਰਾਣੀ ਬੈਠੀ ਸੀ ਮਲਕਾ ਦਾ ਮਾਲਕ ਪ੍ਰਧਾਨ ਮੰਤਰੀ ਜੀ ਤੇ ਉਹਨਾਂ ਦੇ ਵਜ਼ੀਰ ਇੱਥੇ ਬੈਠੇ ਸਨ ਉਪਰ ਰਾਸ਼ਟਰਪਤੀ ਉਹ ਬਿਲਕੁਲ ਸਾਹਮਣੇ ਉਹ ਜਗਾ ਵਿਦੇਸ਼ ਵਿਦੇਸ਼ੀ ਪਰੌਣਿਆਂ ਲਈ ਸੀ ਮੈਂਬਰ ਲੋਕ ਅਤੇ ਹੋਰ ਸ਼ਾਇਦ ਦੇ ਪਤਵੰਤੇ ਇਨ੍ਹਾਂ ਕੁਰਸੀਆਂ ਅਤੇ ਬੈਂਚਾਂ ਤੇ ਬੈਠੇ ਸਨ ਆਮ ਦੁਨੀਆ ਉਹ ਸਾਹਮਣੇ ਫੁਹਾਰੇ ਦੇ ਨਾਲ ਨਾਲ ਲੱਗਦੇ ਜੰਗਲੇ ਦੇ ਅੰਦਰ ਤਾੜੀ ਹੋਈ ਸੀ ਮੈਂ ਜੰਗਲੇ ਟੱਪ ਕੇ ਉੱਥੇ ਉਹ ਸਾਹਮਣੇ ਨਿੱਕੀਆਂ ਅਵਸਰਾਂ ਵਾਲੀ ਜਗ੍ਹਾ ਤੇ ਪਹੁੰਚ ਗਿਆ ਸਾਂ ਜਰਾ ਹਿੰਮਤ ਕਰਕੇ ਮੈਂ ਸਭ ਕੁਝ ਦੇਖ ਲਿਆ ਇੱਕ ਜਵਾਨ ਜਿਹਾ ਜਮਾਦਾਰ ਮਾੜਵੇ ਜਿਹੇ ਕੁੱਬੇ ਬੁੱਢੇ ਜਮਾਦਾਰ ਨੂੰ ਇਹ ਸਭ ਕੁਝ ਵਖਾ ਰਿਆ ਸੀ ਕੁੱਬਾ ਜਮਾਦਾਰ ਝਾੜੂ ਦਿਂਦਿਆਂ ਬੜੀ ਮੁਸ਼ਕਲ ਨਾਲ ਤੋਂ ਉੱਚੀ ਕਰਕੇ ਦੇਖਦਾ ਸੀ ਨੌਜਵਾਨ ਦੀ ਸਾਰੀ ਗੱਲ ਸੁਣ ਕੇ ਬੁੱਢਰੇ ਨੇ ਪੜੀ ਹੈਰਾਨੀ ਨਾਲ ਕਿਹਾ ਨਾਨੂ ਸੱਚਮੁੱਚ ਤੂੰ ਆਪਣੀ ਅੱਖੀ ਇਹ ਸਭ ਕੁਝ ਦੇਖਿਆ ਹੈ ਹਾਂ ਚਾਚਾ ਚੰਡੂ ਹਾਂ ਨਾਨੂ ਦਾ ਜਵਾਬ ਇੰਨਾ ਜੁਸ਼ੀਲਾ ਸੀ ਕਿ ਉਸ ਵਿੱਚ ਫਕਰ ਤੇ ਵਡਿਆਈ ਦੀ ਐਨੀ ਝਲਕ ਸੀ ਕਿ ਚੰਡੂ ਨੇ ਇੱਕ ਵੇਰਾ ਆਪਣੀ ਕਮਾਨ ਵਰਗੇ ਸਰੀਰ ਨੂੰ ਤੀਰ ਵਾਂਗ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ। ਇੰਡੀਆ ਗੇਟ ਵਿੱਚ ਜਿੰਨਾ ਲੋਹੇ ਦੀਆਂ ਕੰਡੀਆਂ ਵਾਲੀਆਂ ਤਾਰਾਂ ਨੂੰ ਅੱਜਕੱਲ ਸਵੇਰ ਤੱਕ ਮਜ਼ਬੂਤ ਤੋਂ ਮਜ਼ਬੂਤ ਬਣਾਉਣ ਦੇ ਯਤਨ ਕੀਤੇ ਜਾ ਰਹੇ ਸਨ। ਇਹਨਾਂ ਜੰਗਲਿਆਂ ਨੂੰ ਕੱਲ ਸਵੇਰ ਤੱਕ ਲੋਹੇ ਦੇ ਮਜ਼ਬੂਤ ਡੰਡਿਆਂ ਨਾਲ ਇੱਕ ਤਰ੍ਹਾਂ ਜੇਲ੍ਹਖਾਨੇ ਦਾ ਰੂਪ ਦਿੱਤਾ ਜਾ ਰਿਹਾ ਸੀ ਕੱਲ ਸਵੇਰ ਤੱਕ ਮਹੀਨਿਆਂ ਤੋਂ ਜੋ ਪ੍ਰਬੰਧ ਕੀਤੇ ਜਾ ਰਹੇ ਸਨ ਜੋ ਸੜਕਾਂ ਸਜਾਈਆਂ ਜਾ ਰਹੀਆਂ ਸਨ ਜੋ ਸਫਾਈਆਂ ਕੀਤੀਆਂ ਜਾ ਰਹੀਆਂ ਸਨ ਅੱਜ ਸਵੇਰ ਸਭ ਕੁਝ ਟੁੱਟਿਆ ਭਜਿਆ ਖਿਲਰਿਆ ਪੁੱਲਰਿਆ ਪਿਆ ਸੀ ਨਾ ਕੋਈ ਤਾਰ ਸਾਬਸੀ ਨਾ ਕੋਈ ਜੰਗਲਾ ਨਾ ਕੋਈ ਪੂੜ ਸਾਰੇ ਇੰਡੀਆ ਦੀ ਏੜਦੀ ਹਾਲਤ ਐਸੀ ਹੀ ਸੀ ਜੈਸੀ ਮੁਸਾਫਰਾਂ ਦੇ ਤੁਰ ਜਾਣ ਵਾਲੀ ਸਵੇਰ ਨੂੰ ਸਰਾ ਦੇ ਕਮਰੇ ਦੀ ਹੁੰਦੀ ਹੈ ਬੈਂਚਾਂ ਦੇ ਟੁੱਟੇ ਕੁਰਸੀਆਂ ਮੂਦੀਆਂ ਕਾਗਜ਼ਾਂ ਪੱਤਲਾਂ ਡੂੰਆਂ ਛਿਲੜਾਂ ਦੇ ਢੇਰ ਐਵੇਂ ਸਨ ਜਿਵੇਂ ਕੱਲ ਕੋਈ ਜ਼ੋਰ ਦਾ ਚਖੜ ਝੁੱਲਿਆ ਹੋਵੇ ਜਿਸ ਨਾਲ ਸਭ ਕੁਝ ਉੱਡ ਕੇ ਇੰਡੀਆ ਗੇਟ ਆਣ ਕੇ ਜਮਾ ਹੋ ਗਿਆ ਹੋਵੇ ਚੰਡੂ ਕੂੜਾ ਇਕੱਠਾ ਕਰਨ ਵਾਲੀ ਟੋਕਰੀ ਮੂਦੀ ਮਾਰ ਕੇ ਉੱਪਰ ਬਹਿ ਗਿਆ ਸੀ ਕਿਉਂਕਿ ਝਾੜੂ ਫੇਰਦਿਆਂ ਉਹ ਨਾਨੂ ਵੱਲੋਂ ਵਿਖਾਈਆਂ ਜਾ ਰਹੀਆਂ ਥਾਵਾਂ ਨੂੰ ਠੀਕ ਵੇਖ ਨਹੀਂ ਸੀ ਸਕਦਾ ਤੇ ਨਾਨੂ ਵਖਾਨ ਤੇ ਤੁਲਿਆ ਹੋਇਆ ਸੀ ਉਸ ਨੂੰ ਆਪਣੀ ਖੁਸ਼ਕਿਸਮਤੀ ਤੇ ਮਾਨ ਸੀ ਉਸ ਨੂੰ ਬੜਾ ਮਾਨ ਸੀ ਨੇੜੇ ਹੋ ਕੇ ਪਰੇਡ ਦੇਖਣ ਦਾ ਫਿਰ ਆਪਣੇ ਆਗੂਆਂ ਨੂੰ ਦੇਖਣ ਦਾ ਤੇ ਸਭ ਤੋਂ ਵੱਧ ਮਲਕਾ ਰਾਣੀ ਨੂੰ ਦੇਖਣ ਦਾ ਜੋ ਇਸ ਸਾਲ ਦੀ ਪਬਲਿਕ ਡੇ ਦੀ ਪਰੇਡ ਵਾਸਤੇ ਖਿੱਚ ਦਾ ਕਾਰਨ ਸੀ ਮੋਤੀ ਟੋਕਰੀ ਜਿਵੇਂ ਕੋਈ ਪਾਰਟੀ ਹੋਈ ਖਿੱਦੋ ਪਈ ਹੋਵੇ ਚੰਡੂ ਬੋਲਣ ਲੱਗਿਆ ਐਵੇਂ ਲੱਗਦਾ ਸੀ ਇੰਨੇ ਨੂੰ ਇੱਥੇ ਕਾਮਿਆਂ ਦਾ ਜਲਸਾ ਜਿਹਾ ਹੋਣ ਲੱਗ ਪਿਆ ਸਰਦੀ ਕਰਕੇ ਬਹੁਤਿਆਂ ਦੇ ਹੱਥ ਅਜੇ ਕੱਛਾਂ ਵਿੱਚ ਹੀ ਸਨ ਚੰਡੂ ਨੇ ਹੀ ਅਜੇ ਝਾੜੂ ਹਲਾਇਆ ਸੀ ਉਹ ਵੀ ਦੁਰਤ ਇਹ ਨਾਨੂ ਦੀਆਂ ਗੱਲਾਂ ਸੁਣਨ ਤੇ ਉਸ ਵੱਲੋਂ ਵਿਖਾਈਆਂ ਜਾ ਰਹੀਆਂ ਥਾਵਾਂ ਨੂੰ ਵੇਖਣ ਲਈ ਬਹਿ ਗਿਆ ਸੀ ਸੂਰਜ ਦੀ ਟਿੱਕੀ ਨੇ ਚਮਕ ਕੇ ਸਾਰਿਆਂ ਵਿੱਚ ਕੋਈ ਜਾਨ ਜਹੀ ਪੈਦਾ ਕਰ ਦਿੱਤੀ ਹੈੱਡ ਜਮਾਦਾਰ ਨੇ ਅੱਜ ਸਵੇਰੇ ਹੀ ਪੁੱਟ ਜਗਾਇਆ ਅਤੇ ਸਰਦੀ ਅੱਜ ਤੇ ਸਰਦੀ ਕਰਕੇ ਹੱਥ ਪੈਰ ਨਹੀਂ ਖੁੱਲਦੇ ਅੱਜ ਫੱਟੇ ਸਾਰੇ ਮੈਮੋਡਿਆਂ ਤੇ ਢੋਏ ਗੱਡਿਆਂ ਵਾਲੇ ਤੇ ਚ ਰਸਤੇ ਵਿੱਚ ਹੀ ਉਤਾਰ ਜਾਂਦੇ ਸਨ ਕੰਡਿਆਲੀਆਂ ਤਾਰਾਂ ਨਾਲ ਮੇਰੇ ਹੱਥ ਅਜੇ ਵਿਛਲੇ ਪਏ ਹਨ ਤਾਰਾਂ ਵਿੱਚ ਤਾਰਾ ਹੱਥ ਲਾਏ ਬਿਨਾਂ ਫਾਸਦੀਆਂ ਨਹੀਂ ਸਨ ਇਹ ਗੱਲਾਂ ਸੁਣ ਕੇ ਚੰਡੂ ਆਖਣ ਲੱਗਾ ਪੰਜੀ ਤਰੀਕ ਦੀ ਰਾਤ ਤੱਕ ਤਾਂ ਅਸੀਂ ਸਾਰੇ ਇੰਡੀਆ ਗੇਟ ਦੇ ਜਿਵੇਂ ਮਾਲਕ ਸਾਂ ਅਸਾਂ ਇੱਥੇ ਇੱਕ ਕੱਖ ਵੀ ਖਿਲਰ ਨਹੀਂ ਦਿੱਤਾ ਪਰ ਖੁਸ਼ੀ ਵਾਲੇ ਦਿਨ 26 ਤਰੀਕ ਸਵੇਰੇ ਹੀ ਸਾਰੀ ਮਾਲਕੀ ਖੋਸ ਗਈ ਕਿਸੇ ਨੇੜੇ ਨਹੀਂ ਲੱਗਨ ਦਿੱਤਾ ਤੇ ਅੱਜ ਸਵੇਰੇ ਹੀ ਫੇਰ ਆਂ ਡਾਇਆ ਨੇ ਚੰਡੂ ਦਾ ਗਿਲਾ ਸੁਣ ਕੇ ਕੋਲੋਂ ਲੰਘਦਾ ਇੱਕ ਬੰਦਾ ਖਲੋ ਗਿਆ ਤੇ ਕਹਿਣ ਲੱਗਾ ਪਾਸ ਲੈ ਲੈਣਾ ਸੀ ਨਾ ਦੂਜੇ ਸੁਣਨ ਵਾਲੇ ਖੇੜ ਖੜਾ ਕੇ ਹੱਸ ਪਏ ਚੰਡੂ ਨੂੰ ਚੰਡੂ ਨੂੰ ਪਾਸ ਆਖੇ ਉਠ ਨਾ ਸਕਾਂ ਤੇ ਮਿਲ ਮਿਲ ਮਾਰਾ ਕਿਉਂ ਚੰਡੂ ਬੰਦਾ ਨਹੀਂ ਚੰਡੂ ਨੇ ਇਸ ਵੇਲੇ ਆਪਣੀ ਸ਼ਕਤੀ ਤੋਂ ਵਧੇਗ ਜ਼ੋਰ ਲਾ ਕੇ ਆਖਿਆ ਖਬਰੇ ਸਾਨੂੰ ਬੰਦਾ ਹੀ ਨਾ ਸਮਝਿਆ ਜਾਂਦਾ ਹੋਵੇ ਪਰ ਬਾਸਤੇ ਇੱਕ ਸਾਨੂੰ ਵੀ ਹੱਥ ਆ ਗਿਆ ਸੀ ਸਾਡਾ ਗਵਾਂਢੀ ਇੱਕ ਮੁੰਡਾ ਇੱਥੇ ਅਫਸਰ ਏ ਚਿੱਠੀਆਂ ਲਿਆਂਣ ਪਛਾਨ ਤੇ ਉਹ ਕਿਧਰੋਂ ਪਾਸ ਲੈ ਆਇਆ ਸੀ ਇੱਥੋਂ ਦਾ ਨਹੀਂ ਉੱਥੋਂ ਦਾ ਜਿੱਥੇ ਸਾਡੇ ਬਾਦਸ਼ਾਹ ਰਾਸ਼ਟਰਪਤੀ ਜੀ ਰੰਦੇ ਨੇ ਜਿੱਥੇ ਮਲਕਾ ਰਾਣੀ ਆਈ ਹੋਈ ਏ ਵਾ ਵਾ ਉਥੇ ਤਾਂ ਫਿਰ ਮਲਕਾ ਨੂੰ ਚੰਗੀ ਤਰ੍ਹਾਂ ਵੇਖਿਆ ਜਾ ਸਕਦਾ ਸੀ ਨਾਨੂ ਦੀ ਗੱਲ ਸੁਣ ਕੇ ਛੰਡੂ ਨੇ ਉਬਾਸੀ ਲੈਂਦਿਆ ਕਿ ਆ ਪਾਸ ਲੈ ਆ ਕੇ ਮੇਰਾ ਮੁੰਡਾ ਉਥੇ ਗਿਆ ਸੀ ਪਰ ਉਸ ਨੂੰ ਕਿਸੇ ਅੰਦਰ ਨਹੀਂ ਜਾਣ ਦਿੱਤਾ ਕੱਪੜੇ ਤਾਂ ਸਾਡੇ ਇਹੋ ਜਿਹੇ ਹੀ ਹੋਣੇ ਹੋਏ ਸੰਤਰੀਆਂ ਨੇ ਉਲਟਾ ਉਸ ਨੂੰ ਡਾਂਟਿਆ ਤੇ ਦੋ ੱੱਕੇ ਦੇ ਕੇ ਪਿੱਛੇ ਮੋੜ ਦਿੱਤਾ ਪਾਸ ਵੀ ਖੋਲਿਆ ਤੇ ਕਿਹਾ ਭੱਜ ਜਾ ਨਹੀਂ ਤਾਂ ਚੋਰੀ ਵਿੱਚ ਫકડਿਆ ਜਾਵੇਂਗਾ ਤੂੰ ਕਿਸੇ ਦਾ ਪਾਸ ਚੁੱਕ ਕੇ ਲਿਆ ਆਇਂ ਗਰੀਬ ਰੱਬ ਦੀ ਮਾਰ ਗਰੀਬ ਨੂੰ ਰੱਬ ਦੀ ਮਾਰ ਚੰਡੂ ਨਾਲ ਹਮਦਰਦੀ ਚਿਤਾਣ ਲਈ ਬਹੁਤਾਂ ਦੇ ਮੂੰਹੋਂ ਨਿਕਲਿਆ ਨਾਨੂ ਆਖਣ ਲੱਗਾ ਅਸਾਂ ਤਾਂ ਜਿਹੇ ਮੌਕਿਆਂ ਲਈ ਇੱਕ ਜੋੜਾ ਸਵਾਰ ਰੱਖਿਆ ਹੈ ਚੰਡੂ ਦਾ ਮੁੰਡਾ ਚੱਕ ਗਿਆ ਹੋਵੇਗਾ ਭਈ ਐਡੇ ਵੱਡੇ ਲੋਕਾਂ ਵਿੱਚ ਕੀ ਕਣ ਜਾਵੇ ਇਹ ਗੱਲ ਸੁਣ ਕੇ ਨਾਨੂ ਨੇ ਕਿਹਾ ਗੱਲ ਠੀਕ ਐ ਡਰਿਆ ਕੀ ਮਰਿਆ ਅਸੀਂ ਕਦੇ ਨਹੀਂ ਡਰੇ ਜੇ ਡਰਦੇ ਤਾਂ ਇਹ ਕੁਝ ਕੱਲ ਵੇਖ ਸਕਦੇ ਸੀ ਇਸ ਵਾਰ ਪਾਬੰਦੀ ਵੀ ਬੜੀ ਸੀ ਡਰੇ ਨਾ ਤਾਂ ਕਰੇ ਵੀ ਕੀ ਬੜਾ ਫਰਕ ਐ ਸਾਡੇ ਕੱਪੜਿਆਂ ਤੋਂ ਹੀ ਪਤਾ ਲੱਗ ਜਾਂਦਾ ਗਰੀਬ ਦਾ ਅਮੀਰ ਦਾ ਪਿੰਡੂ ਦਾ ਸ਼ਹਿਰੀ ਦਾ ਵਿਲਾਇਤ ਵਿੱਚ ਕਹਿੰਦੇ ਨੇ ਕੁਝ ਪਤਾ ਨਹੀਂ ਲੱਗਦਾ ਦਿਸਣ ਵਿੱਚ ਸਾਰੇ ਇੱਕੋ ਜਿਹੇ ਲੱਗਦੇ ਨੇ ਇਹ ਗੱਲ ਠੀਕ ਹੈ ਇੱਥੇ ਜਿਹੜੀਆਂ ਮੇਮਾਂ ਤੇ ਸਾਹਬ ਲੋਕ ਬਾਜ਼ਾਰ ਵਿੱਚ ਤੁਸੀਂ ਤੁਰਦੇ ਫਿਰਦੇ ਦੇਖਦੇ ਹੋ ਉਹਨਾਂ ਵਿੱਚ ਮਲਕਾ ਅਰ ਉਸਦੇ ਮਾਲਕ ਤੇ ਲਿਬਾਸ ਵਿੱਚ ਕੋਈ ਫਰਕ ਨਹੀਂ ਦਿਸਦਾ ਹਾਂ ਹਾਂ ਬਿਲਕੁਲ ਠੀਕ ਹੈ ਇਹੋ ਮਲਕਾ ਕਿਤੇ ਬਾਜ਼ਾਰ ਵਿੱਚ ਜਾ ਰਹੀ ਹੋਵੇ ਤਾਂ ਇਹੋ ਜਾਪੇਗਾ ਕਿ ਕੋਈ ਮੇਮ ਜਾ ਰਹੀ ਹੈ ਤੇ ਕਿਸੇ ਵੀ ਮੇਮ ਨੂੰ ਮਲਕਾ ਸਮਝਣ ਦਾ ਭੁਲੇਖਾ ਲੱਗ ਸਕਦਾ ਹੈ ਸਾਡੇ ਵੀ ਇਹੋ ਹਾਲਾਤ ਹੋ ਜਾਵੇਗੀ ਜਿਹੜਾ ਸਾਡੇ ਦੇਸ਼ ਵਿੱਚ ਅੰਤਖ ਮਿਹਨਤ ਦੀ ਲੋੜ ਹੈ ਅੱਛਾ ਆਸਾਂ ਭਰਪੂਰ ਲਹਿਜੇ ਵਿੱਚ ਝੰਡੂ ਨੇ ਕਿਹਾ ਮਿਹਨਤ ਤੇ ਅਸਾਂ ਵੀ ਘਟ ਨਹੀਂ ਕੀਤੀ ਇਹ ਸਾਰਾ ਸਾਜ਼ਸਮਾਨ ਅਸਾਂ ਸਾਰਿਆਂ ਘਟ ਮਿਹਨਤ ਕੀਤੀ ਹੈ ਉਹ ਝੰਡੂ ਚਾਚਾ ਇਹ ਬੜੀ ਨਿੱਕੀ ਚਹੀ ਗੱਲ ਹੈ ਸਾਡੇ ਦੇਸ਼ ਦੀ ਸਾਂਝੀ ਹੁਨਤੀ ਲਈ ਸਾਰੇ ਰਲ ਮਿਲ ਮਿਹਨਤ ਕਰਨ ਤਾਂ ਕਾਇਆ ਪਲਟ ਜਾਂਦੀ ਹੈ ਮੁਲਕਾਂ ਦੀ ਨਾਨੂ ਬਣਨ ਬਣਾਣ ਪਿੱਛੋਂ ਸਾਡੇ ਗਰੀਬਾਂ ਨਾਲੋਂ ਉਦੋਂ ਵੀ ਉਹ سلوਕ ਹੋਵੇਗਾ ਕਿ ਸਾਡੇ ਸੋਚਣ ਵਿੱਚ ਇਹ ਫਰਕ ਹੈ ਤੂੰ ਹੀ ਦੱਸ ਚਾਚਾ ਝੰਡੂ ਅਸੀਂ ਕਿਸੇ ਦਾ ਮਕਾਨ ਬਣਾਉਣ ਲਈ ਮਜ਼ਦੂਰ ਜਾਂ ਰਾਜ ਲੱਗੇ ਹੋਏ ਹੋਈਏ ਜਦੋਂ ਮਕਾਨ ਬਣ ਜਾਏ ਤਾਂ ਆਖੀਏ ਇਸ ਵਿੱਚ ਰਹਿੰਦਾ ਵੀ ਸਾਡਾ ਹੱਕ ਹੈ ਤਾਂ ਕੋਈ ਮੰਨੇਗਾ ਵਾਹ ਬਈ ਵਾਹ ਇਹ ਨਾਨੂ ਕਿੱਡਾ ਚਾਪਲੂਸ ਹੋ ਗਿਆ ਏ ਕਿਸ ਕਿਥੇ ਕਿਸੇ ਦੇ ਮਕਾਨ ਦੀ ਗੱਲ ਤੇ ਕਿਥੇ ਸਾਂਝੇ ਦੇਸ਼ ਦੀ ਉੰਤੀ ਲਈ ਮਿਹਨਤ ਦੀ ਗੱਲ ਬਸ ਬਸ ਮੇਰਾ ਮਤਲਬ ਤੁਸੀਂ ਆਪ ਹੀ ਪੂਰਾ ਕਰ ਦਿੱਤਾ ਸਾਂਝੇ ਦੇਸ਼ ਲਈ ਅਸਾਂ ਜੋ ਵੀ ਮਿਹਨਤ ਕੀਤੀ ਸਮਝੋ ਦੇਸ਼ ਦੀ ਸੇਵਾ ਵੀ ਕੀਤੀ ਚਾਚੇ ਝੰਡੂ ਨੂੰ ਦਿਲ ਨਾਲ ਨਹੀਂ ਲਾ ਲੈਣਾ ਚਾਹੀਦਾ ਕਿ ਸਾਨੂੰ ਨੇੜੇ ਨਹੀਂ ਆਣ ਦਿੱਤਾ ਉਸ ਤੇ ਐਵੇਂ ਗੱਲਾਂ ਵਿੱਚ ਗੱਲ ਆਖੀਏ ਦਿਲ ਨਾਲ ਲਾ ਲਈ ਤਾਂ ਕਿਹੜਾ ਉਹ ਕਿਲਾਟਾ ਲੈਣਾ ਹੈ ਉਸ ਕਿਲਾਟਾ ਲੈਣਾ ਹੈ ਗੱਲਾਂ ਹੋ ਹੀ ਰਹੀਆਂ ਸਨ ਕਿ ਸਾਰੇ ਆਪੋ ਆਪਣੇ ਕੰਮਾਂ ਵਿੱਚ ਲੱਗ ਪਏ ਖਬਰੇ ਮਲਕਾ ਨੇ ਅੱਜ ਫਿਰ ਉਸ ਰਸਤੀਆਂ ਲੰਘਣਾ ਹੈ ਕਿਸੇ ਦੇ ਮੋਹੋਂ ਨਿਕਲਿਆ ਜਰਾ ਗੱਲਾਂ ਦਾ ਮਜ਼ਾ ਲੈਣ ਤਾਂ ਲੈਣ ਦਿਓ ਚੰਡੂ ਦੇ ਮੂੜ ਇਹ ਆਖਣਪੁਰ ਫਿਰ ਮਜਮਾ ਇਕੱਠਾ ਹੋ ਗਿਆ ਮੋਟਰਸਾਈਕਲ ਤੇ ਆਉਂਦੇ ਇੱਕ ਬੰਦੇ ਨੂੰ ਦੇਖ ਕੇ ਸਾਰੇ ਕੰਮ ਲੱਗ ਗਏ ਉਹ 2 ਮਿੰਟ ਹੀ ਕੰਮ ਲਈ ਆਖ ਫਿਰ ਕਿ ਫਿਰ ਕਿ ਦੇਖ ਕੇ ਤੁਰ ਪਿਆ ਫਿਰ ਮਜਮੇ ਵਿੱਚ ਸਫਾਈ ਵਾਲੇ ਜਮਾਦਾਰ ਸਨ ਜੋ ਚੀਜ਼ਾਂ ਢੋਣ ਵਾਲੇ ਮਜ਼ਦੂਰ ਠੋਕਾ ਠਾਕੀ ਕਰਨ ਵਾਲੇ ਕੁਝ ਛੋਟੇ ਕਾਰੀਗਰ ਤੇ ਕੁਝ ਗੱਡੀਆਂ ਵਾਲੇ ਕੁਝ ਤਾਂ ਐਵੇਂ ਜੱਪਲੀਆਂ ਹੀ ਮਾਰਦੇ ਸਨ ਪਰ ਕਈ ਇੰਨੀਆਂ ਸਵਾਦਲੀਆਂ ਪਤੇ ਦੀਆਂ ਸਿਆਣੀਆਂ ਤੇ ਹਸਾਉਣੀਆਂ ਗੱਲਾਂ ਕਰਦੇ ਸਨ ਕਿ ਕੋਲੋਂ ਲੰਘਦੇ ਇੰਡੀਆ ਗੇਟ ਸੈਰ ਕਰਨ ਆਏ ਲੋਕ ਸੁਣ ਕੇ ਖਲੋ ਗਏ फेर ਗੱਲਾਂ ਸ਼ੁਰੂ ਹੋ ਗਈਆਂ ਇਸ ਵਾਰੀ ਪਿੰਡ ਦੇ ਲੋਕ ਲੱਖਾਂ ਦੀ ਗਿਣਤੀ ਵਿੱਚ ਆਏ ਲੈ ਮਲਕਾ ਨੇ ਕੋਈ ਰੋਜ਼-ਰੋਜ਼ ਆਉਣਾ ਸੀ ਮਲਕਾ ਵਾਸਤੇ ਆਏ ਨੇ ਇੱਕ ਦੇ ਪੁੱਛਣ ਤੇ ਦੂਜੇ ਨੇ ਕਿਹਾ ਨਾਲੇ ਪੁੱਣ ਨਾਲੇ ਫਲੀਆਂ ਦੋਵੇਂ ਕੰਮ ਹੋ ਗਏ ਇੱਕ ਮਜ਼ਦੂਰ ਨੇ ਹੱਥ ਵਿੱਚ ਬੜੀ ਸੋਹਣੀ ਰਜਾਈ ਫੜੀ ਹੋਈ ਸੀ ਸਾਰਿਆਂ ਨੂੰ ਰਜਾਈ ਵਿਖਾ ਕੇ ਉਹ ਆਖਣ ਲੱਗਾ ਲਓ ਸਾਨੂੰ ਤੇ ਫਲ ਮਿਲ ਗਿਆ ਇਸ ਦਿਨ ਦੀ ਮਿਹਨਤ ਤੇ ਖੁਸ਼ੀ ਦਾ ਇਹ ਰਚਾਈ ਰਾਹ ਵਿੱਚ ਪਈ ਸੀ ਮੈਂ ਖਿਆਲ ਕੀਤਾ ਸਾਰੇ ਟੱਬਰ ਦਾ ਸਿਆਲ ਲੰਘ ਜਾਵੇਗਾ ਪਰ ਘਰ ਵਾਲੀ ਨਹੀਂ ਮੰਨੀ ਉਹ ਆਖਦੀ ਹੈ ਇਸ ਪਵਿੱਤਰ ਦਿਹਾੜੇ ਤੇ ਚੋਰੀ ਦਾ ਮਾਲ ਕਰਨ ਨਹੀਂ ਲਿਆਉਣਾ ਮੈਂ ਵਾਪਸ ਲੈ ਆਇਆ ਹਾਂ ਪਰ ਹੁਣ ਦੇਵਾ ਕਿਸ ਨੂੰ ਇਹ ਸੁਣ ਕੇ ਚੰਡੂ ਨੇ ਝਟਕਿਆ ਮੂਰਖਾ ਮੈਨੂੰ ਬੁੱਢੇ ਨੂੰ ਦੇ ਦੇ ਉਮਰ ਦੇ ਆਖਰੀ ਚਾਰ ਦਿਨ ਤੰਗਾ ਪਸਾਰ ਕੇ ਸੋਂ ਤਾਂ ਲਵਾਂਗੇ ਪਰ ਪ੍ਰੇਟ ਵਿੱਚ ਇਹ ਰਜਾਈ ਆ ਕਿੱਥੋਂ ਗਈ ਇਹ ਸਵਾਲ ਦੇ ਜਵਾਬ ਵਿੱਚ ਨਾਨੂ ਨੇ ਝਟ ਦੱਸਿਆ ਖੂ ਦਿਓ ਡੱਡੂਓ ਤੁਸੀਂ ਕੁਝ ਵੇਖਿਆ ਹੀ ਨਹੀਂ ਰਾਸ਼ਟਰਪਤੀ ਭਵਨ ਤੋਂ ਲੈ ਕੇ ਇੱਥੋਂ ਬਾਹਰ ਤੱਕ ਢੀੜ ਖੜੀ ਸੀ ਉਹ ਲੋਕ 25 ਤਰੀਕ ਦੀ ਰਾਤ ਨੂੰ ਹੀ ਇੱਥੇ ਆ ਗਏ ਸਨ ਰਜਾਈਆਂ ਉਹ ਨਾਲ ਲਿਆਏ ਸਨ ਉਹਨਾਂ ਚੋਂ ਕਿ ਹੀ ਕਿਸੇ ਦੀ ਰਹਿ ਗਈ ਹੋਵੇਗੀ ਅੱਛਾ ਲੋਕ ਰਾਤੀ ਹੀ ਆ ਗਏ ਸਨ ਲੈ ਸਵੇਰੇ ਤਾਂ ਸਿਰਫ ਪਾਸਾਂ ਵਾਲੇ ਹੀ ਆਏ ਸਨ ਜਾਂ ਹਮਾ ਤੜ ਜਿਨ੍ਹਾਂ ਦੇ ਜੁੱਸੇ ਵਿੱਚ ਰਾਤੇ ਨਾਨੂ ਨੇ بڑے ਅਭਿਮਾਨ ਭਰੇ ਲਹਿਜੇ ਨਾਲ ਕਿਹਾ ਇੱਕ ਬੜੀ ਸੋਹਣੀ ਨਾਜ਼ੁਕ ਜਹੀ ਜਨਾਨਾ ਜੁੱਤੀ ਵਿੱਚ ਜੁੱਤੀ ਇੱਕ ਮੁੰਡਾ ਬਧੋ ਬਦੀ ੜਾਈ ਫਿਰਦਾ ਸੀ ਜੁੱਤੀ ਬੜੀ ਸੋਹਣੀ ਸੀ ਪੈਰਾਂ ਵਿੱਚ ਅੜਦੀ ਨਹੀਂ ਸੀ ਸਾਰੇ ਉਸ ਵੱਲ ਦੇਖ ਰਹੇ ਸਨ ਇੱਕ ਨੇ ਕਿਹਾ ਇਹ ਤਾਂ ਕਿਸੇ पास वाली ਦੀ ਹੀ ਝਾਪ ਦੀ ਹੈ ਉਸ ਨੂੰ ਹੀ ਪਾਜੜ ਪੈ ਗਈ ਸੀ ਕਿ ਜੁੱਤੀ ਹੀ ਸੁੱਟ ਗਈ ਲਓ ਉੱਥੇ ਤਾਂ ਮਾਵਾ ਦੇ ਪੁੱਤ ਨਹੀਂ ਸੰਭਾਲ ਸਕੀਆਂ ਮਾਵਾ ਪੁੱਤ ਨਹੀਂ ਸੰਭਾਲ ਸਕੀਆਂ ਜਾਣ ਵੇਲੇ ਤਾਂ ਪਾਸ ਦੇਖਦੇ ਨੇ ਆਉਣ ਵੇਲੇ ਭੀੜ ਭੜਕਾ ਹੋ ਗਿਆ ਕਈਆਂ ਨੇ ਜਿਹੜੇ ਬਾਹਰ ਦੂਰ ਖੜੇ ਸਨ ਰਸਤੇ ਖੁੱਲੇ ਵੇਖ ਕੇ ਅੰਦਰ ਤਾਵਾ ਭੁੱਲ ਦਿੱਤਾ ਚਲੋ ਉਹ ਥਾਂ ਹੀ ਵੇਖ ਲਈਏ ਜਿੱਥੇ ਪਾਸਾਂ ਵਾਲੇ ਬੈਠੇ ਹਨ ਬਸ ਤੁਰਨ ਲੱਗਿਆਂ ਭੀੜ ਵਿੱਚ ਕਿਸੇ ਦੀ ਜੁੱਤੀ ਰਹਿ ਗਈ ਨਾਨੂ ਦੀ ਗੱਲ ਸੁਣ ਕੇ ਛੰਡੂ ਆਖਣ ਲੱਗਾ ਵੱਡਿਆਂ ਲੋਕਾਂ ਦੀਆਂ ਜੁੱਤੀਆਂ ਵੱਡਿਆਂ ਲੋਕਾਂ ਨੂੰ ਜੁੱਤੀਆਂ ਦਾ ਕੀ ਘਟਾ ਏ ਛੰਡੂ ਦੀ ਇਸ ਗੱਲ ਤੇ ਪਏ ਚੰਗੇ ਹਾਸੇ ਵਿੱਚ ਘਾਰੀ ਸਭ ਨੇ ਵੇਖਿਆ ਕਿ ਇੱਕ ਬੀਬੀ ਨੇ ਇੱਕ ਬਾਬੂ ਇਹ ਗੱਲ ਸੁਣਨ ਲਈ ਖਲੋ ਗਏ ਲਿਬਾਸ ਸ਼ਕਲ ਸੂਰਤ ਗੱਲ ਕਰਨ ਦਾ ਢੰਗ ਇਸ ਜੋੜੀ ਦਾ ਐਸਾ ਸੀ ਕਿ ਸਭ ਦੀ ਤਵੱਜੋ ਉਹਨਾਂ ਵੱਲ ਹੋ ਗਈ ਬੀਬੀ ਬਾਬੂ ਨੂੰ ਆਖ ਰਹੀ ਸੀ ਅਸੀਂ ਚੰਗੇ ਰਹੇ ਜੋ ਇੱਥੇ ਆ ਜਾਂਦੇ ਹਾਂ ਜਾਂਦੇ ਤਾਂ ਨਾਲੇ ੱਤਕੇ ਖਾਂਦੇ ਨਾਲੇ ਕੁਝ ਗਵਾ ਕੇ ਜਾਂਦੇ ਨਾਲੇ ਮਖੌਲ ਕਰਵਾਉਂਦੇ ਤੁਸੀਂ ਵੀ ਪਰੇਡ ਨਹੀਂ ਵੇਖੀ ਨਾਨੂ ਨੇ ਬੜੀ ਹੈਰਾਨੀ ਨਾਲ ਪੁੱਛਿਆ ਨਹੀਂ ਅਸਾਂ ਪੂਰੀ ਪਰੇਡ ਵੇਖੀ ਏ ਏਕ-ਇਕ ਆਈਟਮ ਨੂੰ ਵੇਖਿਆ ਹੈ ਬੜੇ ਆਰਾਮ ਨਾਲ ਘਰ ਬਹਿ ਕੇ ਵੇਖਿਆ ਹੈ ਇਹ ਸਾਡੀ ਘਰ ਵਾਲੀ ਨਹੀਂ ਸੀ ਮੰਨਦੀ ਇਹ ਆਖਦੀ ਸੀ ਜ਼ਰੂਰ ਇੰਡੀਆ ਗੇਟ ਜਾਵਾਂਗੇ ਪਰ ਹੁਣ ਤੁਹਾਡੀਆਂ ਗੱਲਾਂ ਸੁਣ ਕੇ ਇਹ ਵੀ ਆਖਦੀ ਆ ਚੰਗੇ ਰਹੇ ਬਾਬੂ ਦੀ ਗੱਲ ਸੁਣ ਕੇ ਇੱਕ ਨੇ ਪੁੱਛਿਆ ਫਿਰ ਤੁਸੀਂ ਘਰ ਬੈਠ ਕੇ ਸਭ ਕੁਝ ਕਿਸ ਤਰ੍ਹਾਂ ਵੇਖ ਲਿਆ ਇਸ ਤੋਂ ਪਹਿਲਾਂ ਕਿ ਬੀਬੀ ਜਾਂ ਬਾਬੂ ਵਿੱਚੋਂ ਕੋਈ ਉੱਤਰ ਦਿੰਦਾ ਨਾਨੂ ਵਿੱਚੋਂ ਹੀ ਬੋਲ ਪਿਆ ਇਹਨਾਂ ਘਰ ਵਿੱਚ ਬੈਠਿਆ ਮੂਰਤਾਂ ਹੀ ਵੇਖ ਲਈਆਂ ਹੋਣਗੀਆਂ ਬਾਬੂ ਨੇ ਕਿਹਾ ਨਹੀਂ ਅਸਾਂ ਟੈਲੀਵਿਜ਼ਨ ਤੇ ਸਭ ਕੁਝ ਵੇਖਿਆ ਹੈ ਲੈ ਤੇ ਫਿਰ ਟੈਲੀਵਿਜ਼ਨ ਹੋਰ ਕੀ ਹੈ ਮੂਰਤਾਂ ਹੀ ਤੇ ਹਨ ਇੱਥੇ ਆ ਕੇ ਵੇਖਣ ਤੇ ਟੈਲੀਵਿਜ਼ਨ ਵੇਖਣ ਵਿੱਚ ਇੰਨਾ ਫਰਕ ਹੈ ਜਿੰਨਾ ਅਸੀਂ ਅਸਲੀ ਆਦਮੀ ਤੇ ਉਸਦੀ ਮੂਰਤ ਵਿੱਚ ਮੂਰਤ ਵਿੱਚ ਮੂਰਤ ਵੇਖਣ ਵਿੱਚ ਹੈ ਇਹ ਗੱਲ ਸੁਣ ਕੇ ਸਾਰੇ ਨਾਨੂ ਵੱਲ ਵੇਖਣ ਲੱਗ ਪਏ ਇਹ ਸਾਰੀਆਂ ਗੱਲਾਂ ਜਾਣਦਾ ਜੀ ਫਰਕ ਕੀ ਪਿਆ ਸਾਹਮਣੇ ਤੇ ਟੈਲੀਵਿਜ਼ਨ ਵਿੱਚ ਸਭ ਕੁਝ ਦਿੱਸਦਾ ਪਿਆ ਸੀ ਬਾਬੂ ਦੀ ਗੱਲ ਸੁਣ ਕੇ ਨਾਨੂ ਨੇ ਬੀਬੀ ਨੂੰ ਸੰਬੋਧਨ ਕਰਕੇ ਕਿਹਾ ਬਾਬੂ ਜੀ ਗਏ ਹੋਣ ਪਰਦੇਸ ਤੁਸੀਂ ਘਰ ਹੀ ਉਹਨਾਂ ਦੀ ਉਡੀਕ ਕਰ ਰਹੇ ਹੋ ਇਹ ਆਪ ਆਉਂਦੀ بجائے ਆਪਣੀ ਮੂਰਤ ਭੇਜ ਦੇਣ ਇਸ ਵਿੱਚ ਕੋਈ ਫਰਕ ਨਹੀਂ ਹਾਸਾ ਮੱਚ ਗਿਆ ਬਾਬੂ ਦੀ ਬੋਟੀ ਹਾਸੇ ਵਿੱਚ ਸ਼ਾਮਲ ਹੋਈ ਪਰ ਬਾਬੂ ਨੂੰ ਕੁਝ ਫਿਕਰ ਜਿਹਾ ਲੱਗ ਗਿਆ ਚੰਡੂ ਨੇ ਕਿਹਾ ਚਲੋ ਸਾਡੇ ਨਾਲੋਂ ਤਾਂ ਇਹ ਵੀ ਚੰਗੇ ਰਹੇ ਅਸਾਂ ਤਾਂ ਮੂੜ ਤਾਂ ਵੀ ਨਹੀਂ ਵੇਖੀਆਂ ਲੈ ਇਹ ਵੀ ਆਪਣਾ ਮੁਕਾਬਲਾ ਬਾਬੂਆਂ ਨਾਲ ਕਰਨ ਲੱਗ ਪਈ ਜਾਤ ਦੀ ਕੋਹੜ ਕਿੱਲੀ ਤੇ ਸ਼ਤੀਰਾ ਨੂੰ ਜਫੇ ਚਲੋ ਕਿਸੇ ਵੇਖ ਲਿਆ ਕਿਸੇ ਸੁਣ ਲਿਆ ਵੱਡੀ ਗੱਲ ਹੈ ਕਿ ਇਹ ਮਲਕ ਕੀ ਇਹ ਮਲਕਾ ਰਾਣੀ ਦਾ ਸਵਾਗਤ ਇੱਥੇ ਬੜਾ ਹੋਇਆ ਹਾਂ ਹਾਂ ਰੂਸ ਦੇ ਮੁੱਖ ਮੰਤਰੀ ਨਾਲੋਂ ਵੱਧ ਅਮਰੀਕਾ ਦੇ ਪ੍ਰਧਾਨ ਨਾਲੋਂ ਵੱਧ ਇਉਂ ਜਾਪਦਾ ਸੀ ਜਿਵੇਂ ਅੰਗਰੇਜ਼ਾਂ ਨੂੰ ਇੱਥੋਂ ਤੋੜ ਕੇ ਹਿੰਦੁਸਤਾਨੀ ਪਛਤਾ ਰਹੇ ਹਨ ਇਹ ਨਾਨੂ ਬੜਾ ਬੋਲੀਬਾਜ਼ ਹੈ ਨਹੀਂ ਉਹ ਨਹੀਂ ਮਹਾਰਾਣੀ ਕਰਕੇ ਸਵਾਗਤ ਹੋਇਆ ਕੋਈ ਮਹਾਰਾਜਾ ਹੁੰਦਾ ਤਾਂ ਇਹਨਾਂ ਨਹੀਂ ਸੀ ਹੋਣਾ ਵੇਖੋ ਇਹ ਕਿਹੜਾ ਨਾਨੂ ਨਾਲੋਂ ਘੱਟ ਜੇ ਪ੍ਰਧਾਨ ਮੰਤਰੀ ਪ੍ਰਧਾਨਾਂ ਦੇ ਬਾਦਸ਼ਾਹਾਂ ਦਾ ਸਵਾਗਤ ਵਿੱਚ ਮੁਕਾਬਲਾ ਨਹੀਂ ਕਰੀਦਾ ਬਾਦਸ਼ਾਹ ਦੀ ਨਮਾਇਸ਼ ਵਧੀਕ ਤੇ ਅਖਤਿਆਰ ਘੱਟ ਹੁੰਦੇ ਨੇ ਇੱਥੇ ਇੱਕ ਤੋਂ ਇੱਕ ਟਿੱਪਣੀ ਬਾਜ਼ ਐ ਇਥੋਂ ਦੇ ਰਾਜਾ ਮਹਾਰਾਜਿਆਂ ਵੱਲੋਂ ਤਾਂ ਮਲਕਾ ਦਾ ਸਵਾਗਤ ਹੈ ਇਸ ਵਾਸਤੇ ਵਧੇਕ ਹੋਇਆ ਕਿ ਇੱਕੋ ਬਰਾਦਰੀ ਜੂ ਹੋਈ ਨਹੀਂ ਇਹ ਬੜਾ ਚਿਰ ਸਾਡੇ ਹਾਕਮ ਰਹੇ ਨਹੀਂ ਉਹ ਪੁਰਾਣਾ ਗੁਲਾਮੀ ਵਾਲਾ ਪ੍ਰਭਾਵ ਵੀ ਅਜੇ ਸਾਡੇ ਵਿੱਚ ਮੌਜੂਦ ਹੈ ਮੇਰਾ ਤਾਂ ਖਿਆਲ ਹੈ ਕਿ ਅੰਗਰੇਜ਼ ਅਖੀਰ ਭਲੇ ਮਾਨਸੀ ਨਾਲ ਇਥੋਂ ਚਲੇ ਗਏ ਸਨ ਇਹ एहसान ਵੀ ਸਾਡੇ ਲੀਡਰਾਂ ਨੂੰ ਜ਼ਾਤ ਹੈ ਇਹ ਕਾਹ ਕਿਹੜੀ ਗੱਲ ਹੈ ਪੁਰਾਣਾ ਚਾਰੀ ਲਈ ਤਾਂ ਸਾਡਾ ਦੇਸ਼ ਮਸ਼ਹੂਰ ਈ ਹੈ ਅਜਿਹੇ ਮੌਕਿਆਂ ਤੇ ਖਰਚ-ਵਰਜ ਦੀ ਪ੍ਰਵਾਹ ਅਸੀਂ ਨਹੀਂ ਕਰਦੇ ਹੁੰਦੇ ਸਾਡੇ ਲਈ ਪਰੋਣਾ ਆ ਜਾਈ ਤਾਂ ਆਪ ਨੂੰ ਭਾਵੇਂ ਪਿੱਛੋਂ 4 ਦਿਨ ਭੁੱਖਿਆ ਹੀ ਕੱਟਨੇ ਪੈ ਜਾਣ ਪਰੋਣੇ ਦੀ ਖਾਤਰ ਅਸੀਂ ਵਿਤ ਤੋਂ ਵੱਧ ਹੀ ਕਰਦੇ ਹਾਂ ਆਪਣੀਆਂ ਰਵਾਈਤਾਂ ਕੋਈ ਛੱਡਦਾ ਏ ਅਸਲੀ ਗੱਲ ਕਿਸੇ ਦੱਸੀ ਹੀ ਨਹੀਂ ਇਹ ਮਲਕਾ ਐਲਿਜ਼ਾਬੈਥ ਇੰਗਲੈਂਡ ਦੀ ਬਾਦਸ਼ਾਹ ਜੂ ਹੋਈ ਅਸੀਂ ਇਸ ਦਾ ਆਦਰ ਮਾਣ ਸਵਾਗਤ ਕਰਾਂਗੇ ਤਾਂ ਸਮਝੋ ਕਰੋੜਾਂ ਬੰਦਿਆਂ ਦਾ ਆਦਰ ਕਰਾਂਗੇ ਉਹਨਾਂ ਨਾਲ ਸਾਡੇ ਸਬੰਧ ਵਧੇ ਹੋਣਗੇ ਅਖੀਰ ਇਸ ਦਾ ਫਾਇਦਾ ਸਾਡੇ ਮੁਲਕ ਨੂੰ ਪੁੱਜੇਗਾ ਹਾਂ ਠੀਕ ਬਈ ਠੀਕ ਆਦਰ ਵਾਲੇ ਨੂੰ ਆਦਰ ਮਿਲਣਾ ਚਾਹੀਦਾ ਹੈ ਇਹ ਗੱਲ ਸਹੀ ਹੈ ਇਹ ਸਿਆਣੀ ਗੱਲ ਹੈ ਵੱਡਿਆਂ ਦਾ ਆਦਰ ਕਰਨ ਵਾਲਾ ਵੀ ਵੱਡਾ ਸਮਝਿਆ ਜਾਂਦਾ ਹੈ ਹਾਂ ਵੀ ਇਹ ਗੱਲ ਠੀਕ ਹੈ ਕਿ ਵੱਡਿਆਂ ਦਾ ਆਦਰ ਕਰ ਹੀ ਵੱਡੇ ਹੋ ਸਕਦੇ ਨੇ ਚੰਡੂ ਪਹਿਲਾਂ ਤੇ ਸਭ ਕੁਝ ਸੁੰਦਰ ਆ ਹੁਣ ਉਸ ਜੋਰ ਨਾਲ ਤਾੜੀ ਮਾਰੀ ਫਿਰ ਤੇ ਹਮਾਤੜ ਵੀ ਵੱਡਿਆਂ ਵਿੱਚ ਹੋ ਗਏ ਮਲਕਾ ਦੇ ਆਦਰ ਲਈ ਕੁਝ ਨਾ ਕੁਝ ਤੇ ਅਸਾਂ ਵੀ ਕੀਤਾ ਹੀ ਇਹ ਨਾ ਹੁਣ ਚਾਚੇ ਚੰਡੂ ਨੂੰ ਸਮਝ ਆਈ ਜੇ ਨਾਨੂ ਇਹ ਸੁਣ ਕੇ ਚੰਡੂ ਨੂੰ ਆਖਣ ਲੱਗਾ ਭਾਈ ਨਾਨੂ ਤੈਨੂੰ ਤੇ ਬੜੀ ਹੀ ਵਾਕ ਵੀ ਜਾਪਦੀ ਐ ਇੱਕ ਗੱਲ ਮੈਨੂੰ ਹੋਰ ਸਮਝਾ ਦੇ ਹਾਂ ਦੱਸ ਚਾਚਾ ਚੰਡੂ ਪੈਰਾਂ ਵਿੱਚ ਪਈ ਹੋਈ ਟੁੱਟੀ ਫੁੱਟੀ ਜੁੱਤੀ ਨੂੰ ਹੱਥਾਂ ਨਾਲ ਪੂੰਝ ਰਿਹਾ ਸੀ ਫਿਰ ਪਾਟੇ ਹੋਏ ਪਜਾਮੇ ਦੇ ਲਗਾਰਾ ਨੂੰ ਗੰਡਾ ਮਾਰਨ ਲੱਗਾ ਅਖੀਰ ਉਸ ਆਪਣੀ ਮਹਿਲੀ ਖੱਲ ਟੋਪੀ ਨੂੰ ਉਲਟਿਆ ਕਰਕੇ ਸਿਰ ਤੇ ਰੱਖ ਦਿਆਂ ਪੁੱਛਿਆ ਨਾਨੂ ਸੁਣਿਆ ਮਲਕਾ ਦਿਨ ਵਿੱਚ ਪੰਜ ਛੇ ਵਾਰੀ ਪੁਸ਼ਾਕਾਂ ਬਦਲ ਲਈ ਇਹ ਚਾਚਾ ਬਲੈਦ ਵਿੱਚ ਸਾਰੇ ਇਸੇ ਤਰ੍ਹਾਂ ਛੱਡੇ ਫੁੱਕੇ ਰਹਿੰਦੇ ਨੇ ਥੈਂਕ ਯੂ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ